ਹੈਂਡੀਕੈਪ ਹੈ, ਹੁਣ ਵੋਟ ਪਾਉਣ ਆਏ।
ਹਾਂ ਵੀਰੇ, ਕੀ ਨਾਂ ਤੇਰਾ?
ਨਾਮ ਗੁਰਪ੍ਰੀਤ ਸਿੰਘ।
ਕਿਹੜੇ ਇਲਾਕੇ ਦੇ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਇਹੋ ਸਰਾਏ ਅਮਾਨਤ ਖਾਨ।
ਤੇ ਅੱਜ ਤੁਸੀਂ ਵੋਟ ਪੋਲ ਕੀਤੀ ਹੈ ਤੇ ਕਿਵੇਂ ਮਹਿਸੂਸ ਕਰ ਰਹੇ ਹੋ?
ਵਧੀਆ ਕਰ ਰਹੇ ਹਾਂ ਸਰ ਜੀ ਮਹਿਸੂਸ ਤੇ।
ਤੁਸੀਂ ਅੰਗਹੀਣ ਵੀ ਹੋ?
ਹਾਂਜੀ ਹਾਂਜੀ ਭਾਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਮਤਲਬ ਕਿ ਤੁਸੀਂ ਵੋਟ ਪੋਲ ਕੀਤੀ ਹੈ, ਕਿਸ ਤਰ੍ਹਾਂ ਦੇ ਤੁਹਾਡੇ ਮਤਲਬ ਕਿ ਵਿਚਾਰ ਹੈ, ਕਿਹੋ ਜਿਹਾ ਕੈਂਡੀਡੇਟ ਚੁਣਨਾ ਚਾਹੁੰਦੇ ਹੋ?
ਵਿਚਾਰ ਭਾਜੀ ਉਹ ਮੈਂ ਤਾਂ ਕਹਿੰਦਾ ਵੀ ਜਿਹੜੀ ਪਾਰਟੀ ਬਣ ਕੇ ਆਵੇ ਨਾ, ਉਹ ਹਰ ਕਿਸੇ ਦੇ ਨਾ ਹੱਕ 'ਚ ਖੜੀ ਹੋਣੀ ਚਾਹੀਦੀ ਹੈ। ਭਾਵੇਂ ਕੋਈ ਹੈਂਡੀਕੈਪ ਆ, ਭਾਵੇਂ ਕੋਈ ਕਿਸਾਨ ਯੂਨੀਅਨ ਆ, ਭਾਵੇਂ ਕੋਈ ਆ ਵਿਦਿਆਰਥੀ ਲਾ ਲਓ, ਜਿਹੜੇ ਯੂਨੀਵਰਸਿਟੀ 'ਚ ਹੁੰਦੇ ਆ ਕਬਜ਼ਾ ਹੁੰਦਿਆ ਏ PGU ਉਹਦੀ ਮੈਂ ਕਿਹਾ ਕਬਜ਼ਾ ਹੁੰਦਾ ਹੈ, ਉਹਦੇ ਵਿੱਚ ਵੀ ਜਿਹੜਾ ਨਾ ਪੂਰੀ ਸਰਕਾਰਾਂ ਜਿਹੜੀਆਂ ਨਾ ਸਾਥ ਨਹੀਂ ਦਿੰਦੀਆਂ।
ਪੀਯੂ ਤੇ
ਉਹ ਚੰਡੀਗੜ੍ਹ ਲੈ ਲਓ, ਰਾਜਧਾਨੀ ਚੰਡੀਗੜ੍ਹ ਸੀ ਪੰਜਾਬ ਦੀ, ਉਹ ਵੀ ਜਿਹੜੀ ਹੈ ਖੁਸਕ ਗਈ, ਉਹ ਸੈਂਟਰ ਦੇ ਹੱਥ ਆ ਗਈ ਆ। ਇਹ ਸਰਕਾਰਾਂ ਹੀ ਦੀਆਂ। ਹੋਰ ਆਮ ਬੰਦਾ, ਅੱਛਾ ਮੈਂ ਹੁਣ ਇੱਥੇ ਬੈਠਾ ਮੈਨੂੰ ਥੋੜ੍ਹਾ ਉੱਥੇ ਪਤਾ ਹੈ, ਮੈਨੂੰ ਤਾਂ ਨਿਊਜ਼ ਰਾਹੀਂ ਪਤਾ ਲੱਗਣਾ ਤੇ ਦੂਜੀ ਪਤਾ ਲੱਗੂਗਾ ਨਿਊਜ਼ ਰਾਹੀਂ। ਜਦੋਂ ਪਤਾ ਲੱਗਾ ਆਉਂਦੇ ਚੰਡੀਗੜ੍ਹ ਰਾਜਧਾਨੀ ਨਿਕਲੀ। ਅਤੇ ਬਾਕੀ ਜਿਹੜੇ ਮੁੱਦੇ ਆ, ਮੁੱਦੇ ਜਿੱਦਾਂ ਪੰਜਾਬ ਅਸੀਂ ਆਮ ਪਾਰਟੀ ਨੂੰ ਚੁਣਿਆ, ਆਮ ਪਾਰਟੀ ਨੂੰ ਚੁਣਿਆ ਵੀ ਚੱਲ ਕੋਈ ਹੱਕ ਦੀ ਗੱਲ ਕਰੂਗੀ, ਨਾ ਤਾਂ ਕਿਤੇ ਹੈਂਡੀਕੈਪ ਨੂੰ ਕੋਈ ਨੌਕਰੀ ਦਿੱਤੀ ਗਈ ਆ, ਨਾ ਤਾਂ ਕਿਤੇ ਹੈਂਡੀਕੈਪ ਦੀ ਕੋਈ 2500 ਛੱਡੋ, ਇਹ 1500 ਰੁਪਈਆ ਪੈਨਸ਼ਨ ਦੇ ਦਿੰਦੀ ਆ। ਇਹਦੇ ਬਾਅਦ ਦੀ ਸਟੇਟਾਂ 'ਚ 5-5 ਹਜ਼ਾਰ ਦੇ ਕਰ ਦਿੱਤੀ ਹੈ ਪੈਨਸ਼ਨਾਂ, ਸਾਡੀ 2500 ਵੀ ਨਹੀਂ ਕਰਨ ਦੀ। ਆਮ ਜਿਹੜੀ ਸਰਕਾਰ ਆ, ਆਮ ਸਰਕਾਰ, ਇਹ ਉੱਕੀ ਗੈਰ ਗੁਜ਼ਰੀ ਆ।
ਮਤਲਬ ਵੀ ਜਿਹੜੇ ਵਾਅਦੇ ਜਿਹੜੇ ਕੀਤੇ ਗਏ ਸੀ ਉਹ ਪੂਰੇ ਨਹੀਂ ਹੋਏ।
ਨਹੀਂ ਨਹੀਂ, ਉਹ ਪੂਰੇ ਨਹੀਂ ਹੋਏ ਕਿ ਜਿੰਨੇ ਅਸੀਂ ਕਿਹਾ, ਜਿੰਨੇ ਕਹਿ ਕੇ ਆਏ ਸੀ ਨਾ ਵਾਅਦੇ ਕਰਾਂਗੇ ਪੂਰੇ, ਉਹਨੇ ਸਰਕਾਰਾਂ ਨੇ ਕੀਤੇ ਨਹੀਂ ਪੂਰੇ।
ਤੇ ਇੱਕ ਜਿਹੜਾ
ਜੇ ਆਪਾਂ ਤਰਨ ਤਾਰਨ ਦੇ ਲਾਅ ਦੀ ਜਾਂ ਅਮਨ ਕਾਨੂੰਨ ਦੀ ਗੱਲ ਕਰ ਲਈਏ, ਕਿੱਦਾਂ ਵਾ ਇੱਥੇ?
ਆਮ ਕਾਨੂੰਨ ਵੀ ਜੀ ਮੇਰੇ ਹਿਸਾਬ ਨਾਲ ਇੰਨਾ ਠੀਕ ਠਾਕ ਨਹੀਂ ਆ।
ਤੇ ਇੱਕ ਨਸ਼ੇ ਦੀ ਗੱਲ ਕਰਦੇ ਸੀ, ਨਸ਼ੇ ਦਾ ਮੁੱਦਾ ਕਿਸ ਤਰ੍ਹਾਂ ਹੈ?
ਨਸ਼ਾ ਭਾਜੀ ਜੇ ਤੁਸੀਂ ਆਖੋ ਨਾ ਨਸ਼ਾ ਸਰਕਾਰਾਂ ਕੋਈ ਬੰਦ ਕਰਨ ਦੇ, ਸਰਕਾਰਾਂ ਮੇਰੇ ਖਿਆਲ ਨਾਲ ਆਉਣ ਪੀੜ੍ਹੀਆਂ ਤੱਕ ਨਹੀਂ ਬੰਦ ਹੋ ਸਕਦਾ ਇਹ, ਕਿਉਂਕਿ ਜੇ ਨਸ਼ਾ ਹੀ ਬੰਦ ਹੋ ਗਿਆ ਨਾ, ਇਹਨਾਂ ਦੀ ਰਾਜ ਰੋਟੀ ਕਿੱਥੋਂ ਚੱਲੂਗੀ ਸਰਕਾਰਾਂ ਦੀ?
ਹੂੰ
ਅੱਛਾ ਇੱਕ ਤੁਸੀਂ ਮੈਂ ਤਾਂ ਤੁਹਾਨੂੰ ਸਵਾਲ ਕਰ ਪਿਆ, ਇੱਕ ਨਸ਼ਾ ਸੈਂਟਰ ਖੁੱਲ੍ਹ ਗਿਆ, ਦੇਖੋ ਕਿੰਨੇ ਉੱਥੇ ਦੇ ਲੋਕੀ ਜਿਹੜੇ ਆ ਨਸ਼ਾ ਛੱਡ ਕੇ ਆਉਂਦੇ ਆ,
ਹੂੰ ਹੂੰ
ਉਹ ਜਾ ਕੇ ਗੋਲੀਆਂ ਖਾਂਦੇ ਆ, ਰੋਜ਼ ਦੀ ਡੇਲੀ ਗੋਲੀ ਖਾਂਦੇ ਆ, ਉਹ ਨਸ਼ਾ ਨਹੀਂ ਆ?
ਹੂੰ ਹੂੰ
ਇੱਕ ਹੋਵੇ ਨਾ ਉਹਨਾਂ ਨੂੰ ਨਸ਼ਾ ਜਿਹੜਾ ਛੁੱਟ ਗਿਆ ਵੀ ਹਾਂ ਵੀ ਬਿਲਕੁਲ ਠੀਕ ਆ।
ਹੂੰ
ਨਸ਼ਾ ਤੇ ਆਪ ਸਰਕਾਰਾਂ ਦੇ ਦਿੰਦੀਆਂ ਵੀ ਤੁਸੀਂ ਕੋਈ ਨਹੀਂ ਆਹ ਗੋਲੀ ਖਾਈ ਜਾਓ ਜੀ, ਤੁਹਾਡਾ ਨਸ਼ਾ ਛੁੱਟ ਜੂ। ਨਸ਼ਾ ਕਿੱਥੋਂ ਛੁੱਟਣਾ?
ਹੂੰ ਹੂੰ
ਉਹ ਸਗੋਂ ਅੱਗੇ ਅਸੀਂ ਉਹ ਹੈਗੇ ਤੇ ਤੰਦਰੁਸਤੀ, ਹੁਣ ਸਗੋਂ ਮਾੜੇ ਜਿਹੇ ਹੁੰਦੇ ਜਾਂਦੇ ਆ ਖਾ ਖਾ ਗੋਲੀਆਂ।
ਹੂੰ ਹੂੰ
ਉਹ ਸਰਕਾਰਾਂ ਦੇ ਹੁਣ ਪੱਲੇ ਕੁਛ ਨਹੀਂ ਆ। ਸਰਕਾਰਾਂ ਸਿਰਫ ਇੱਕ ਹਿਸਾਬ ਦੀ ਨਾ ਇਹ ਆਪਣੀ ਕੁਰਸੀ ਨੂੰ ਰੋਂਦੀਆਂ ਵੀ ਕੁਰਸੀ ਸਾਨੂੰ ਮਿਲ ਜੇ, ਅਸੀਂ ਬਸ ਪਬਲਿਕ 'ਤੇ ਜ਼ੋਰ ਕਰੀਏ।
ਹੂੰ
ਉਹ ਤੁਸੀਂ PGU ਤੇ ਵੇਖਣ ਡਏ ਹੋ ਕੀ ਕੁਛ ਹੋਣ ਡਿਆ ਉੱਥੇ ਜਾ ਕੇ ਚੰਡੀਗੜ੍ਹ ਵਿੱਚ, ਕੀ ਕੁਛ ਚੱਲਣਾ ਮੁੱਦੇ ਚੱਲਣ ਡਏ ਆ।
ਹੂੰ ਹੂੰ
ਬਾਕੀ ਕੀ ਜੀ ਹੈਂਡੀਕੈਪਾਂ ਦੀਆਂ, ਹੈਂਡੀਕੈਪ ਸਰ ਜੀ ਆਹ ਸਾਈਕਲ ਆ, ਇੱਕ ਟਰਾਈ ਸਾਈਕਲ ਆ, ਇਹਨਾਂ ਦੀ ਉਮੀਦ ਉਹਨਾਂ 5 ਸਾਲ ਦੀ ਬੰਨੀ ਆ। ਇਹਨਾਂ ਸਰਕਾਰਾਂ ਨੂੰ ਪੁੱਛਣ ਸਾਲ ਹੋਏ, ਇਹ 5 ਸਾਲਾਂ ਬਾਅਦ ਕੀ ਕਿਹਾ ਇਹ ਇਸ ਤਰ੍ਹਾਂ ਚੱਲਦਾ ਰਹੂਗਾ?
ਹੂੰ
ਸਾਡਾ ਕੋਈ ਹੱਕ ਨਹੀਂ ਹੈ, ਸਾਨੂੰ ਕੋਈ ਸਾਡੀ ਕੋਈ ਸਹੂਲਤ ਨਹੀਂ ਇਹਦੀ ਦਿੱਤੀ ਜਾਂਦੀ।
ਹੂੰ।
ਸਿਰਫ ਆਖਦੇ ਨੇ 5 ਸਾਲਾਂ ਬਾਅਦ ਤੁਹਾਨੂੰ ਇੱਕ ਸਾਈਕਲ ਦੇ ਦਿੱਤਾ ਏ, ਤੁਹਾਡੇ ਉਹ ਮੱਥੇ ਮਾਰਦਾ ਏ, ਭਾਵੇਂ ਚੰਗਾ ਕੋਈ ਮਾੜਾ ਚਲਾਓ ਇਹਨੂੰ।
ਹੂੰ।
ਜਦੋਂ ਕਿਤੇ ਜਾਈਏ ਨਾ, ਆਖਦੇ ਨੇ ਤੁਹਾਨੂੰ 5 ਸਾਲਾਂ ਬਾਅਦ ਮਿਲਣਾ ਏ, ਤੇ 5 ਸਾਲਾਂ ਬਾਅਦ ਸਰਕਾਰਾਂ ਨੂੰ ਪੁੱਛਣ ਵਾਲਾ ਕੋਈ ਹੋਵੇ?
ਹੂੰ।
ਇਹ 5 ਸਾਲਾਂ ਬਾਅਦ ਤੁਸੀਂ ਦੱਸੋ ਵੀ ਤੁਸੀਂ ਆਪਣੀ 5 ਸਾਲਾਂ ਬਾਅਦ ਗੱਡੀ ਬਦਲਦੇ ਹੋ?
ਹੂੰ।
ਹੈਂ? ਕੀ ਤੁਹਾਡੀ ਗੱਡੀਆਂ ਦਾ ਉਹ ਤੇਲ ਨਹੀਂ ਪੈਂਦਾ?
ਹੂੰ।
ਆਹ ਟਾਇਰਾਂ ਤੁਹਾਨੂੰ ਮੈਂ ਵਿਖਾਵਾਂ ਨਾ ਕਿਤੇ, ਟਾਇਰ ਵੇਖੋ ਕਿਤੇ। ਇੱਕ ਦਿਨ ਮੈਂ ਬੰਦੇ ਤੋਂ ਫੜ ਕੇ ਪੈਂਚਰ ਲਵਾਇਆ ਏ। ਇਹ ਆ ਸਾਡੀ ਸਰਕਾਰਾਂ ਦੇ ਕਾਰਨਾਮੇ।
ਹੂੰ।
ਕਾਰਨਾਮੇ ਵੀ 1500 ਰੁਪਈਆ ਪੈਨਸ਼ਨ ਦੇ ਕੇ ਆਖ ਦਿੰਦੇ ਵੀ ਤੁਹਾਨੂੰ ਅਸੀਂ ਹੱਕ ਦਾ ਜਿਹੜਾ ਤੁਹਾਡਾ ਬਣਦਾ ਉਹ ਦੇਣ ਦੇ ਆ। ਤੁਸੀਂ ਮੈਂ ਕਹਿੰਦਾ 2500 ਨਹੀਂ ਦੇ, ਕੀ ਕਹਿੰਦੇ ਹੁੰਦੇ ਆ, 1500, 5000 ਨਹੀਂ ਦੇ ਸਕਦੇ, 2500 ਹੀ ਕਰ ਦਿਓ। ਹੁਣ ਤੇ ਸ਼ਰਮ ਕਰ ਲਏ ਭਗਵੰਤ ਮਾਨ।
ਹੂੰ।
ਐਡਾ ਗੈਰ ਗੁਜਰਾ ਜਿਹੜੀ ਸਾਡਾ ਮੁੱਖ ਮੰਤਰੀ ਬਣ ਗਿਆ ਨਾ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਕਿਤੇ ਆਵੇ ਅਸੀਂ ਇਹਨੂੰ ਮੈਂ ਨਾ ਜੁੱਤੀਆਂ ਮਾਰ ਮਾਰ ਕਰੀਏ ਕੱਢ ਕੇ ਇੱਥੋਂ।
ਹੂੰ।
ਇਹ ਬਾਹਰੋਂ ਬਾਹਰ ਹੀ ਆ ਜਾਂਦਾ ਏ ਤੇ ਬਾਹਰ ਬਾਹਰ ਹੀ ਆਣ ਕੇ ਆਖ ਦਿੰਦਾ ਮੈਂ। ਇਹਨੇ ਜਿੰਨੇ ਸਰਪੰਚ ਕਰਾਏ ਨਾ ਕਿਤੇ ਅੰਦਰ, ਕਿਤੇ ਕੋਈ ਪੁੱਛਣ ਵਾਲਾ ਹੋਵੇ, ਇਹਨੂੰ ਨਾ ਗੋਲੀ ਮਾਰਨੀ ਚਾਹੀਦੀ ਇਹੋ ਜਿਹੇ ਨੂੰ।